ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ jaspreet singh attorney at law. ਕੱਲ ਅਸੀਂ ਵਾਸ਼ਿੰਗਟਨ ਡੀਸੀ ਗਏ ਸੀਗੇ ਤੇ ਉੱਥੇ ਕੈਪੀਟਲ ਹਿੱਲ ਦੇ ਉੱਤੇ, ਜਿੱਥੇ ਕਿ ਯੂਐਸ ਦੀ ਕਾਂਗਰਸ ਮੀਟਿੰਗ ਕਰਦੀ ਆ, ਦੋਨੇ ਜਿਹੜੇ ਸਦਨ ਨੇ, ਹਾਊਸ ਆਫ ਰੈਪਰੈਜ਼ੈਂਟੇਟਿਵ ਤੇ ਸੈਨੇਟ ਉੱਥੇ ਨੇ। ਉੱਥੇ ਦੇ ਅਸੀਂ ਕਈ ਇੰਪੋਰਟੈਂਟ ਜਿਹੜੇ ਅਮਰੀਕਾ ਦੇ ਲੀਡਰ ਨੇ, ਉਹਨਾਂ ਨਾਲ ਮਿਲੇ, ਮੁਲਾਕਾਤ ਹੋਈ ਤੇ ਉਹਦੇ ਨਾਲ ਨਾਲ ਜਿਹੜੇ ਸਪੈਸ਼ਲ ਐਡਵਾਈਜ਼ਰ ਨੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਜੀ ਦੇ, ਸਿਧਾਰਥ ਅਈਅਰ, ਉਹ ਵੀ ਸਾਨੂੰ ਵਾਈਟ ਹਾਊਸ ਤੋਂ ਮਿਲਣ ਆਏ ਤੇ ਉਹਨਾਂ ਨਾਲ ਵੀ ਬੜੀ ਲੰਬੀ ਚੌੜੀ ਜਿਹੜੀ ਮੀਟਿੰਗ ਹੋਈ। ਕੁਝ ਅਸੀਂ ਸਟੇਟ ਡਿਪਾਰਟਮੈਂਟ ਦੇ ਜਿਹੜੇ ਅਫੀਸ਼ੀਅਲਸ ਨੇ, ਉਹਨਾਂ ਨੂੰ ਵੀ ਮਿਲੇ। ਸੋ ਉਹਨਾਂ ਨਾਲ ਜਿਹੜੀ ਡਿਟੇਲ ਦੇ ਵਿੱਚ ਡਿਸਕਸ਼ਨ ਹੋਈ, ਉਹ ਦੋ ਮੁੱਦਿਆਂ ਤੇ ਹੋਈ। ਇੱਕ ਤਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਚੁਣੇ ਗਏ ਆ ਖਡੂਰ ਸਾਹਿਬ ਤੋਂ, ਉਹਨਾਂ ਦੀ ਰਿਲੀਜ਼ ਦਾ ਮਸਲਾ ਸੀ, ਕਿਉਂਕਿ ਹਿਊਮਨ ਰਾਈਟ ਦੇ ਵਾਇਲੇਸ਼ਨ ਦਾ ਮਸਲਾ। ਤੇ ਦੂਸਰਾ ਜਿਹੜੇ ਜਿਹਨੂੰ ਬੰਦੀ ਸਿੰਘ ਕਹਿੰਦੇ ਨੇ ਸਾਡੇ, ਉਹ ਸਿੰਘ ਜਿਨ੍ਹਾਂ ਨੇ ਕਿ ਜੇਲ੍ਹਾਂ ਜਿਹੜੀਆਂ ਨੇ ਉਹ ਉਹ ਕੱਟੀਆਂ ਨੇ ਤਾਂ ਸਜ਼ਾ ਪੂਰੀ ਹੋ ਗਈ ਆ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ, ਉਹ ਵੀ ਇੱਕ ਬੜਾ ਸੀਰੀਅਸ ਹਿਊਮਨ ਰਾਈਟ ਇਸ਼ੂ ਹੈ। ਉਹਦੇ ਬਾਰੇ ਉਹਨਾਂ ਨਾਲ ਗੱਲਬਾਤ ਹੋਈ ਤੇ ਇਹ ਦੋ ਇਸ਼ੂ ਲੈ ਕੇ ਅਸੀਂ ਜਿਹੜਾ ਮੇਨ ਗੱਲਬਾਤ ਕੀਤੀ। ਸੋ ਪਹਿਲਾਂ ਮੈਂ ਦੱਸਦਾ ਵੀ ਸਾਡੀ ਗੱਲਬਾਤ ਕਿਹੜੇ-ਕਿਹੜੇ ਜਿਹੜੇ ਹੈਗੇ ਆ ਉਹ ਇੰਪੋਰਟੈਂਟ ਬੰਦਿਆਂ ਨਾਲ ਹੋਈ। ਸੋ ਸਾਰਿਆਂ ਤੋਂ ਪਹਿਲਾਂ ਤਾਂ ਸਿਧਾਰਥ ਅਈਅਰ, ਜਿਹੜੇ ਕਿ ਸਪੈਸ਼ਲ ਐਡਵਾਈਜ਼ਰ ਨੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਦੇ, ਉਹ ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਉਹਨਾਂ ਦੇ ਭੇਜੇ ਦੇ ਸਾਨੂੰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਵਾਸ਼ਿੰਗਟਨ ਡੀਸੀ ਵਿਖੇ ਆ ਗਏ ਹਾਂ, ਅਮਰੀਕਾ ਦੇ ਕੈਪੀਟਲ ਤੇ। ਜਿਹੜੀ ਅਮਰੀਕਾ ਦੀ ਕਾਂਗਰਸ ਆ, ਉਹ ਇੱਥੇ ਬੈਠਦੀ ਆ ਇਸ ਬਿਲਡਿੰਗ ਦੇ ਵਿੱਚ। ਇੱਥੇ ਅਸੀਂ ਖੜੇ ਆ। ਇੱਥੇ ਨੀਤੀਆਂ ਬਣਾਈਆਂ ਜਾਂਦੀਆਂ ਨੇ, ਨਾ ਕੇਵਲ ਅਮਰੀਕਾ ਦੇ ਕਾਨੂੰਨ ਬਣਾਏ ਜਾਂਦੇ ਆ, ਬਲਕਿ ਵਰਲਡ ਦੀ ਜਿਹੜੀ ਪੋਲਿਟਿਕਸ ਆ, ਇੱਥੋਂ ਇਨਫਲੂਐਂਸ ਹੁੰਦੀ ਆ। ਇਹਨਾਂ ਨੀਤੀਆਂ ਦਾ ਅਸਰ ਅਮਰੀਕਾ ਦੇ ਤਾਂ ਪੈਣਾ ਹੀ ਪੈਣਾ, ਸਾਰੀ ਦੁਨੀਆ ਤੇ ਪੈਂਦਾ। ਇੱਥੋਂ ਜਿਹੜੀ ਪਾਲਿਸੀ ਚੱਲਦੀ ਆ, ਉਹ ਸਾਰੇ ਵਰਲਡ ਦੀਆਂ ਇਕਨੋਮੀਆਂ ਇੱਥੋਂ ਇਫੈਕਟ ਹੁੰਦੀਆਂ ਨੇ। ਤੇ ਅਸੀਂ ਇੱਥੇ ਅੱਜ ਜਿਹੜਾ ਮਸਲਾ ਲੈ ਕੇ ਆਏ ਆ, ਉਹ ਹੈਗਾ ਜੀ ਹਿਊਮਨ ਰਾਈਟ ਦੇ ਇਸ਼ੂ ਤੇ। ਪਹਿਲਾ ਮਸਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਜਿੱਤੇ ਨੇ, ਉਹਨਾਂ ਤੇ ਐਨਐਸਏ ਲੱਗੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਕਿ ਦੋ ਲੱਖ ਤੋਂ ਆਲਮੋਸਟ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਜਿੱਤੇ ਆ, ਚਾਰ ਲੱਖ ਲੋਕਾਂ ਨੇ ਵੋਟ ਪਾਈ ਆ। ਤੇ ਲੋਕਾਂ ਦੀ ਮੰਗ ਆ, ਸਾਡੇ ਬਾਹਰ ਦੇ ਜਿਹੜੇ ਪੰਜਾਬੀ ਨੇ, ਖਾਸ ਕਰਕੇ ਸਾਡੇ ਸਿੱਖ, ਕੁਝ ਸਾਡੇ ਹਿੰਦੂ ਵੀਰ ਵੀ ਤੇ ਪਲੱਸ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਨੇ ਸਾਨੂੰ ਇਹ ਕਿਹਾ ਵੀ ਇਹ ਕਰੋ। ਇਹ ਅਸੀਂ ਪਹਿਲੀ ਵਾਰੀ ਨਹੀਂ ਆਏ ਇੱਥੇ, ਅਸੀਂ ਅੱਗੇ ਵੀ ਆਉਂਦੇ ਰਹਿੰਦੇ ਆ, ਪਰ ਅਸੀਂ ਜਿਹੜੇ ਲੋਕਲ ਇਸ਼ੂਜ਼ ਨੇ ਉਹ ਚੱਕਦੇ ਆ। ਇਹਦੇ ਨਾਲ ਨਾਲ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦਾ ਇਸ਼ੂ ਵੀ ਚੱਕ ਰਹੇ ਆ, ਜਿਹੜੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਆ, ਜੇਲ੍ਹਾਂ ਦੇ ਵਿੱਚ ਬੈਠੇ ਨੇ, ਪੱਚੀ ਸਾਲ, ਵੀਹ ਸਾਲ ਸਜ਼ਾ ਤੇ ਉਹਨਾਂ ਨੂੰ ਬੈਠਿਆਂ ਨੂੰ ਉਸ ਓਵਰ ਟਾਈਮ ਹੋ ਗਿਆ। ਉਹ ਵੀ ਇੱਕ ਬਹੁਤ ਵੱਡੀ ਜਿਹੜੀ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਇਸ ਤੋਂ ਵੱਧ ਹੋਰ ਸਿੱਖਾਂ ਦਾ ਧੱਕਾ ਕੀ ਹੋ ਸਕਦਾ? ਤੇ ਮੈਂ ਇਹ ਗੱਲ ਸਪਸ਼ਟ ਕਰਦਾ ਕਿ ਮੇਰਾ ਅਮਰੀਕਾ ਦੀ ਕਿਸੇ ਵੀ ਜਥੇਬੰਦੀ ਨਾਲ ਕੋਈ ਸਬੰਧ ਨਹੀਂ, ਨਾ ਇੰਡੀਆ ਦੀ ਕਿਸੇ ਪੋਲੀਟੀਕਲ ਪਾਰਟੀ ਨਾਲ ਸਬੰਧ ਆ। ਅਸੀਂ ਅਮਰੀਕਾ ਤੇ ਇੰਡੀਆ ਦੇ ਜਿਹੜੇ ਰਿਲੇਸ਼ਨਸ ਨੇ, ਉਹ ਸਟਰੋਂਗ ਹੋਣ, ਉਹਦੇ ਹੱਕ 'ਚ ਆ। ਅਸੀਂ ਸਟਰੋਂਗ ਇੰਡੀਆ ਚਾਹੁੰਦੇ ਆ, ਸਟਰੋਂਗ ਅਮਰੀਕਾ ਚਾਹੁੰਦੇ ਆ। ਅਸੀਂ ਹਮੇਸ਼ਾ ਜਿਹੜਾ ਆਪਸੀ ਭਾਈਚਾਰਾ ਉਹ ਚਾਹੁੰਦੇ ਆ। ਮੇਰੇ ਜਿਹੜੇ ਕਲਾਇੰਟਸ ਨੇ, ਦੋਸਤ ਨੇ, ਉਹ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ। ਅਸੀਂ ਇੱਥੇ ਰਲ ਕੇ ਰਹਿੰਦੇ ਆ। ਅਸੀਂ ਅਮਨ ਚਾਰਾ ਤੇ ਭਾਈਚਾਰਾ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ ਆ। ਪਰ ਨਾਲ ਦੀ ਨਾਲ ਜਿੱਥੇ ਧੱਕਾ ਹੁੰਦਾ ਹਿਊਮਨ ਰਾਈਟ ਦਾ, ਜਿਹੜੇ ਦੋ ਇਸ਼ੂਜ਼ ਨੇ, ਇੱਕ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਜਿਹੜੀ ਐਨਐਸਏ ਲੱਗੀ ਆ, ਇਹ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜਿਹੜਾ ਉਹਨਾਂ ਨੇ ਕ੍ਰਾਈਮ ਕੀਤਾ ਉਹ ਬਹੁਤ ਛੋਟਾ, ਸਜ਼ਾ ਬੜੀ ਵੱਡੀ ਆ। ਲਾਅ ਦੇ ਵਿੱਚ ਜਦੋਂ ਜਿਹੜਾ ਕ੍ਰਾਈਮ ਘੱਟ ਹੋਵੇ, ਸਜ਼ਾ ਵੱਧ ਹੋਵੇ, ਇਹ ਹਿਊਮਨ ਰਾਈਟ ਦਾ ਅਬਿਊਜ਼ ਕਿਹਾ ਜਾਂਦਾ। ਇਸ ਕਰਕੇ ਇਹਨਾਂ ਨੂੰ ਸਾਡੇ ਅਮਰੀਕਾ ਦੇ ਸਿੱਖਾਂ ਦੀ ਮੰਗ ਆ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹਦੇ ਨਾਲ ਨਾਲ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਸਿਲਸਿਲੇ ਦੇ ਵਿੱਚ ਇਸ ਜਗ੍ਹਾ, ਜੋ ਕਿ ਅਮਰੀਕਾ ਦਾ, ਜਿੱਥੇ ਅਮਰੀਕਾ ਦੀ ਸੰਸਦ ਬਹਿੰਦੀ ਆ, ਉੱਥੇ ਸਾਡੀਆਂ ਮੀਟਿੰਗਾਂ ਨੇ ਸੈਨੇਟਰਾਂ ਨਾਲ, ਕਾਂਗਰਸਮੈਨਾਂ ਨਾਲ। ਫਿਰ ਸਾਡੀ ਇੱਕ ਹੋਰ ਜਗ੍ਹਾ ਤੇ ਮੀਟਿੰਗ ਵਾਈਸ ਪ੍ਰੈਜ਼ੀਡੈਂਟ ਦੇ ਐਡਵਾਈਜ਼ਰ ਨਾਲ ਸਟੇਟ ਡਿਪਾਰਟਮੈਂਟ 'ਚ। ਤੇ ਸਾਰੇ ਮਸਲੇ ਚੱਕਾਂਗੇ ਤੇ ਕੋਸ਼ਿਸ਼ ਕਰਾਂਗੇ ਜੀ ਇਹ ਮਸਲਿਆਂ ਨੂੰ ਅਮਰੀਕਾ ਸਰਕਾਰ ਦੇ ਧਿਆਨ ਚ ਲਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।